ਸਾਰੇ ਹੀ ਦਰਸ਼ਕਾਂ ਨੂੰ ਹਰਪ੍ਰੀਤ ਸਿੰਘ ਨੰਡਾਲਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਦਰਸ਼ਕੋ ਤੁਹਾਨੂੰ ਪਤਾ ਹੀ ਹੈ ਜਿਹੜੀ ਕੱਲ ਅਨਹੋਣੀ ਘਟਨਾ ਵਾਪਰੀ ਹੈ ਕਬੱਡੀ ਦਾ ਉਹ ਗਰੈਂਟੀ ਲੈਟਰ ਸੁਪਰਸਟਾਰ ਕਬੱਡੀ ਖਿਡਾਰੀ ਨੰਗਲੰਬੀਆਂ ਵਾਲਾ ਸੰਦੀਪ ਸਾਡੇ ਵਿਚਕਾਰ ਨਹੀਂ ਰਿਹਾ ਤੁਹਾਨੂੰ ਪਤਾ ਹੀ ਹੈ ਕਿ ਅੱਜ ਆਪਾਂ ਉਸਦੇ ਪਿੰਡ ਨੰਗਲੰਬੀਆਂ ਵਿਖੇ ਅੱਜਪਰ ਤੇ ਆਪਾਂ ਕਹਿ ਸਕਦੇ ਹਾਂ ਉਸਦੇ ਘਰ ਹੀ ਆਪਾਂ ਖਲੋਤੇ ਆਂ ਜਿਸ ਦੀਆਂ ਤਸਵੀਰਾਂ ਅਸੀਂ ਕੈਮਰਾਮੈਨ ਕਹਾਂਗੇ ਇੱਕ ਵਾਰੀ ਕੈਮਰਾ ਮਾਰਕੀਟ ਤਸਵੀਰਾਂ ਦਿਖਾਈਆਂ ਜਾਣ ਕਿਸ ਤਰ੍ਹਾਂ ਉਹਦਾ ਦੇ ਵੀਰ ਦੇ ਘਰ ਸਹਮ ਦਾ ਮਾਹੌਲ ਹੈ ਜੋ ਕਿ ਅਣਪਛਾਤੇ ਬੰਦਿਆਂ ਵੱਲੋਂ ਕੱਲ ਮੱਲੀਆਂ ਖੁਰਦ ਜਿਹੜਾ ਕਬੱਡੀ ਕੱਪ ਹੋ ਰਿਹਾ ਸੀ ਉੱਥੇ ਗੋਲੀਆਂ ਚਲਾਈਆਂ ਅਤੇ ਵੀਰ ਦੀ ਨਾਲ ਹੀ ਡੈਥ ਹੋ ਗਈ ਹੈ ਅੱਜ ਅਸੀਂ ਤੁਹਾਨੂੰ ਨੰਗਲੰਬੀਆਂ ਦੇ ਵਿੱਚ ਜਿਹੜੇ ਵੀ ਉਸ ਵੀਰ ਦਾ ਘਰਵਾ ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਇਹ ਜਿਹੜੇ ਲੋਕ ਅਫਸੋਸ ਕਰਨ ਲਈ ਆਏ ਨੇ ਆਪ ਆਪਾਂ ਗੱਲਬਾਤ ਕਰਦੇ ਹਾਂ ਹਾਂਜੀ ਭਾਜੀ ਕੀ ਕਰਨਾ ਚਾਹੋਗੇ ਜੋ ਕਿ ਬੱਬਰ ਸ਼ੇਰ ਦੀ ਆਪਾਂ ਕਹਿ ਸਕਦੇ ਹਾਂ ਸਦੀਮ ਨੰਗਲੰਬੀ ਜਣ ਗੋਲੀ ਮਾਰ ਕੇ ਬਹੁਤ ਮੰਦ ਅੱਗੇ ਘਟਣਾ ਜੀ ਬਹੁਤ ਗਲਤ ਹੋਇਆ ਇਹ ਕੰਮ ਹੋਣਾ ਨਹੀਂ ਚਾਹੀਦਾ ਸੀ ਬਹੁਤ ਪਿਆਰਾ ਤੇ ਮਿਲ ਆਪਣਾ ਸੁਭਾਅ ਦਾ ਖਿਡਾਰੀ ਸੀ ਭਾਜੀ ਹੁਣ ਦਾ ਪੂਰਾ ਨਾਮ ਸੀ ਇਸ ਟਾਈਮ ਕਬੱਡੀ ਜੱਪਟ ਦਾ ਪੂਰਾ ਪੂਰਾ ਨਾਮ ਪੰਜਾਬ ਨੇ ਕਿਸੇ ਨੂੰ ਵਾਧੂ ਘਾਟੂ ਨਹੀਂ ਬੋਲਣਾ ਅਸੀਂ ਦੇਖਿਆ ਨਾ ਬਿਲਕੁਲ ਨਹੀਂ ਬਿਲਕੁਲ ਨਹੀਂ ਵਾਧੂ ਘਾਟੇ ਆਪਦੀ ਗਲੇ ਲਾਉਂਦੀ ਰੇਗ ਮਾਰੇ ਖਿਡਾਰੀ ਨੂੰ ਜਿੰਨਾ ਹੀ ਮਾੜਾ ਖਿਡਾਰੀ ਨੂੰ ਗਲੇ ਲਾਉਂਦੀ ਵਧੀਆ ਸਾਰਿਆਂ ਨਾਲ ਵਧੀਆ ਬੋਲਣਾ ਮਿੱਠਾ ਬੋਲਣਾ ਇੰਨਾ ਮਿੱਠ ਵਧੀਆ ਬੋਲਦੀ ਸਰ ਉਹਨਾਂ ਦਾ ਇੱਕੋ ਹੀ ਦਾਵਾ ਸੀ ਜਿਕੇ ਅਸੀਂ ਕਬੱਡੀ ਨੂੰ ਨਸ਼ਾ ਮੁਕਤ ਕਰਨਾ ਉਹਨਾਂ ਨੇ ਇਹ ਪ੍ਰਾਲਾ ਕੀਤਾ ਸੀ ਕਿ ਕਬੱਡੀ ਨੂੰ ਨਸ਼ਾ ਮੁਕਤ ਕਰਨਾ ਹਾਂ ਬਿਲਕੁਲ ਉਹਨਾਂ ਦਾ ਪ੍ਰਾਲਾ ਹੀ ਬਹੁਤ ਜ਼ੋਰ ਲੱਗਿਆ ਸੀ ਕਿ ਕਬੱਡੀ ਨੂੰ ਨਸ਼ਾ ਮੁਕਤ ਕਰਨਾ ਹੈ ਵੀ ਵਧੀਆ ਪਲੇਅਰ ਖੇਡਣ ਜੋ ਵੀ ਮਾਰੇ ਕਰਦੇ ਪਲੇਅਰ ਸਾਰੇ ਉੱਪਰ ਲੈ ਕੇ ਜਾਣੇ ਆ ਕੀ ਲੱਗਦਾ ਹੁਣ ਪੁਲਿਸ ਪ੍ਰਸ਼ਾਸਨ ਨੂੰ ਉਹ ਵੀਰ ਨੂੰ ਇਨਸਾਫ ਮਿਲੇਗਾ ਹਾਂ ਪੁਲਿਸ ਪ੍ਰਸ਼ਾਸਨ ਨੇ ਅਸੀਂ ਬੇਨਤੀ ਕਰਦੇ ਆ ਜੀ ਸਰਕਾਰਾਂ ਨੂੰ ਬੇਨਤੀ ਕਰਦੇ ਆ ਨਵੀਂ ਸਰਕਾਰ ਨੂੰ ਵੀ ਕਰਦੇ ਆ ਭਗਵੰਤ ਮਾਨ ਸਾਹਿਬ ਨੂੰ ਵੀ ਇਹਨਾਂ ਦਾ ਲੱਭ ਕੇ ਜੋ ਵੀ ਇਹਨਾਂ ਨੂੰ ਵੱਤ ਵੱਦ ਕਰੜੀ ਸਜ਼ਾ ਦਿੱਤੀ ਜਾਵੇ ਸਾਡਾ ਜਿਹੜਾ ਵੀ ਜੀਰ ਸਟੇਡੀਅਮ ਛੋੜਾ ਦੇ ਗਿਆ ਸੰਦੀਪ ਮੰਗਲੰਦਿਆਣਾ ਕਹਿਣਾ ਚਾਹੁੰਦੇ ਹਾਂ ਭਾਜੀ ਇਹੋ ਜਿਹੇ ਪਲੇਅਰ ਪੈਦਾ ਕਰਨੇ ਬਹੁਤ ਮੁਸ਼ਕਲ ਹਨ ਜੋ ਵੀ ਘਟਨਾ ਹੋਈ ਬਹੁਤ ਹੀ ਮੰਦਗਪਕ ਘਟਨਾ ਹੋਈ ਹੈ ਅਸੀਂ ਇਸ ਦੀ ਅਨਖੇਦੀ ਕਰਦੇ ਕੀ ਲੱਗਦਾ ਪ੍ਰਸ਼ਾਸਨ ਨੂੰ ਕਿ ਇਸ ਤਰ੍ਹਾਂ ਦੇ ਪ੍ਰਸ਼ਾਸਨ ਲੋਕ ਤਾਂ ਮੰਗ ਹੀ ਕਰ ਸਕਦੇ ਆ ਕਿ ਸੰਸਾਪ ਕੀਤਾ ਜਾਵੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਭਈ ਸਾਡੇ ਉਸਤਾਦ ਜੀ ਬਹੁਤ ਵਧੀਆ ਬੰਦੇ ਬਾਕੀ ਜੋ ਕੀਤਾ ਮਾਰਾ ਇਹਨੇ ਮਾੜਾ ਕੀਤਾ ਜੀ ਕੀ ਲੱਗਦਾ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਨਹੀਂ ਮਿਲਣੀ ਚਾਹੀਦੀ ਸ਼ੋਰ ਮੈਨੇਜਰ ਉਹ ਤੁਹ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਜਾਂ ਤਾਂ ਸਰਕਾਰ ਜਿਹੜੀ ਹੁਣ ਤਵਦੀਸ਼ ਹੋਵੇ ਜੀ ਇਹਦੀ ਫਾਂਸੀ ਲੱਗਣੀ ਚਾਹੀਦੀ ਹੈ ਜਿਹੜੇ ਉਹ ਇਸ ਫਾਂਸੀ ਲੱਗਣਾ ਚਾਹੀਦਾ ਇਹੋ ਜਿਹੇ ਬੰਦੇ ਨੂੰ ਸਰਕਾਰ ਤੂੰ ਕੀ ਮੰਗ ਕਰਦੇ ਹੋ ਜਿਹੜੀ ਹੁਣ ਨਵੀਂ ਸੱਤਾ ਚਾਹੀਏ ਭਗਵੰਤ ਜੀ ਇਹ ਉਮੀਦ ਕਰਦੇ ਹਾਂ ਕਿ ਇਹਦਾ ਛੇਤੀ ਛੇਤੀ ਹੱਲ ਕੀਤਾ ਜਾਵੇ ਵਿਰੋਧੀਆਂ ਜਿਹੜੇ ਕੰਮ ਕੀਤਾ ਜਿਨ੍ਹਾਂ ਨੇ ਉਹਨਾਂ ਨੂੰ ਫੜਿਆ ਜਾਵੇ ਭਾਜੀ ਹੁਣ ਕਿਦਾਂ ਦੇ ਸੁਭਾਅ ਦੇ ਸਾਥੀ ਬਹੁਤ ਵਧੀਆ ਜੀ ਬਹੁਤ ਉਸਤਾਦ ਸੀ ਤੁਹਾਨੂੰ ਪਤਾ ਹੋਣਾ ਬਹੁਤ ਵਧੀਆ ਜੀ ਬੱਚਿਆਂ ਨਾਲ ਬੱਚੇ ਹੀ ਸਿਆਣੇ ਖਿਡਾਰੀ ਹੋ ਜੀ ਨਹੀਂ ਇਹ ਪਹਿਲਾਂ ਖੇਡਦੇ ਸੀਗੇ ਹੁਣ ਨਹੀਂ ਜੀ ਠੀਕ ਹੈ ਪੰਜੀ ਪਾਜੀ ਸੰਦੀਪ ਬਾਰੇ ਪਰਿਵਾਰ ਬਾਰੇ ਬਹੁਤ ਵਧੀਆ ਸੁਭਾਅ ਪਾਈਦਾ ਹੀ ਆਪਣਾ ਤੇ ਪਿੰਡੀ ਇਹੀ ਹੈ ਠੀਕ ਹੈ ਹਾਂਜੀ ਕਿੱਦਾਂ ਦੇ ਇਨਸਾਨ ਸਨ ਬਹੁਤ ਵਧੀਆ ਸੀ ਬਹੁਤ ਵਧੀਆ ਹੈਗਾ ਇੱਥੇ ਜਨਾ ਆਉਣਾ ਗਰਾਊਂਡ 'ਚ ਵੀ ਆਉਣਾ ਜੇ ਕੋਈ ਫ੍ਰੀ ਟਾਈਮ ਹੁੰਦਾ ਸੀ ਜਾਣਾ ਉੱਥੇ ਨਾਲ ਸਾਰਿਆਂ ਨੂੰ ਕਹਿਣਾ ਉਹ ਮੈਂ ਦੁੱਖ ਸੁੱਖ ਤੇ ਵੀ ਤਾਂ ਨਾਲ ਪਰ ਸਰਮੰਦੰਦਾ ਸੀ ਜੀ ਮੋਰੇ ਹੋ ਕੇ ਕੰਮ ਕਰਦਾ ਸੀ ਜੀ ਦੁੱਖ-ਸੋਖ ਜੋ ਵੀ ਪਿੰਡ ਤੇ ਆਉਂਦਾ ਸੀ ਸਾਰਿਆਂ ਤੇ ਮੋਰੇ ਹੋ ਕੇ ਉਹਨੇ ਕੰਮ ਕਰਨਾ ਸੀ ਬਹੁਤ ਵਧੀਆ ਬੰਦਾ ਸੀ ਬਸ ਇਹੀ ਸਾਨੂੰ ਆ ਕੇ ਥੋੜਾ ਜੀ ਠੀਕ ਹੈ ਜੀ ਹਾਂਜੀ ਭਾਈ ਕਹਿਣਾ ਚਾਹੋਗੇ ਕੁਝ ਅੱਜ ਦੇ ਦਿਨ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੋਂ ਬਹੁਤ ਕਾਲਾ ਰਣੀ ਗੱਲ ਉਹ ਚੜਿਆ ਵਾ ਸਾਡੇ ਲਈ ਸਾਡੇ ਸਾਰੇ ਪਿੰਡ ਲਈ ਹਰੀਕ ਲੀਗਲ ਹੋ ਕੇ ਬਹੁਤ ਭਾਜੀ ਤੁਸੀਂ ਦੇਖਿਆ ਹੋਵੇਗਾ ਕਬੱਡੀ ਦੇ ਇਨੇ ਕਈ ਖਿਡਾਰੀ ਜਿੱਦਾਂ ਸੁਖਮਣ ਚੋਲਾ ਹੋ ਗਿਆ ਅਰਵਿੰਦਰ ਪਹਿਲਵਾਨ ਹੋ ਗਿਆ ਕਿੰਨੇ ਕਬੱਡੀ ਨੂੰ ਵਾਲਿ ਵਿਦਵਾ ਕਹਿ ਕੇ ਜੋਂ ਸਾਡਾ ਵੀਰ ਹਾਂਜੀ ਨੰਗਲ ਅੰਮ੍ਰਿਤ ਸੰਦੀਪ ਭਾਜੀ ਸਾਡੇ ਤੇ ਲੱਭਦਾ ਕਹਿ ਕੇ ਬਹੁਤ ਮਾੜੀ ਗੱਲ ਹੋਈ ਹੈ ਉਥੇ ਮੈਚ ਤੇ ਵੀ ਰੇਡੀਓ ਨੂੰ ਇਦਾਂ ਦਾ ਕਤਲ ਕੀਤਾ ਉਹਨਾਂ ਨੇ ਤੇ ਤੁਹਾਡਾ ਇਹੀ ਪਿੰਡ ਹੈ ਹਾਂਜੀ ਇਹੀ ਮੇਰਾ ਪਿੰਡ ਹੈ ਠੀਕ ਭਾਈ ਉਹਨਾਂ ਦਾ ਜਿੱਦਾਂ ਬਹੁਤ ਵਧੀਆ ਸੁਭਾਅ ਦੇਗਾ ਹਰੀਗ ਨੂੰ ਆਣ ਕੇ ਮਿਲਦੇ ਜੀ ਕਹਣਾ ਭਵੇਂ ਛੋਟਾ ਹੋਵੇ ਵੱਡਾ ਹੋਵੇ ਭਾਰੀ ਕਹਿ ਕੇ ਬੁਲਾਉਂਦੇ ਹੀ ਜਿੱਦਾਂ ਕਿ ਬਹੁਤ ਨਾਈਸ ਸੁਭਾਅ ਦੇ ਹੀ ਗੇ ਠੀਕ ਹੈ ਜੀ ਤਾਂ ਹਰੀਗ ਨੂੰ ਗਰਾਊਂਡ 'ਚ ਕਹਿਣਾ ਆਓ ਬਈ ਤੁਸੀਂ ਕਬੱਡੀ ਖੇਡਿਆ ਕਰੋ ਮਿਹਨਤ ਕਰਿਆ ਕਰੋ ਠੀਕ ਹੈ ਜੀ ਕਿੱਥੇ ਬੈਠੇ ਰਹਿੰਦੇ ਆ ਜਿੰਮ ਜਾਇਆ ਕਰੋ ਜਿੰਮ ਦੀ ਮਤਲਬ ਉੱਥੇ ਜਾਂਦੇ ਹੀ ਜਿੰਮ 'ਚ ਹਰੀਗ ਨੂੰ ਦੱਸ ਦੇ ਹੀ ਗੇ ਹੂੰ ਗਰਾਊਂਡ 'ਚ ਵੀ ਜਾਣਾ ਉਹਨਾਂ ਨੇ ਹੁਣ ਵੀ ਜਿੱਦਾਂ ਗਰਾਊਂਡ ਤਿਆਰ ਕੀਤੀ ਸੀਗੀ ਹੁਣ ਮਹੀਨਾ ਪਹਿਲਾਂ ਆਗੇ ਸੀਗੇ ਜੋ ਮੈਚ ਹੋਣੇ ਸੀਗੇ ਨਾ ਕਬੱਡੀ ਕੱਪ ਵੀ ਕਰਾਇਆ ਸੀ ਪਿੰਡ ਹਾਂਜੀ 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 ਉਹੋ ਹੀ ਮਹੀਨਾ ਜਦੋਂ ਪਹਿਲਾਂ ਆਗੇ ਸੀ ਇੱਥੇ 6 ਤਰੀਕ 6 ਫਰਵਰੀ ਦਾ ਹੀ ਹਾਂ ਮਹੀਨਾ ਪਹਿਲਾਂ ਆਗੇ ਪੂਰੀ ਉਹਨਾਂ ਨੇ ਤਿਆਰੀ ਕਰਾਈ ਉੱਥੇ ਗਰਾਊਂਡ ਦੇ ਵਿੱਚ ਹੀ ਰਹੇ ਤਿਆਰ ਕਰਦਾ ਸਵੇਰੇ ਮੈਚ ਹੋ ਜਾਂਦਾ ਜਿਹੜਾ ਸਾਰਾ ਟੂਰਨਾਮੈਂਟ ਉਹਨਾਂ ਦੇ ذریعے ਹੁੰਦਾ ਸੀ ਸਾਰਾ ਹਾਂਜੀ ਹਾਂਜੀ ਉਹ ਮਤਲਬ ਪੂਰੀ ਨਿਗਰਾਨੀ ਦੇ ਉਹਨਾਂ ਦੇ ਵਿੱਚ ਹੀ ਹੁੰਦਾ ਸੀਗਾ ਜੋ ਉਹਨਾਂ ਨੇ ਸਾਰਾ ਕੁਝ ਦੇਖ ਰੀਕ ਜੋ ਪ੍ਰਬੰਧ ਕਰਨੇ ਆ ਰੋਟੀ ਤੱਕ ਪੂਰੀ ਸੰਗਤ ਲਈ ਕਰ ਦਿੱਤਾ ਗਿਆ ਅਣਖਾਤੇ ਕਹਿਣਾ ਜੋ ਘਾਟਾ ਸਾਨੂੰ ਪਿਆ ਉਸ ਅਸੀਂ ਕਹਿ ਨਹੀਂ ਸਕਦੇ ਹੈਗੇ ਸਾਡੀ ਪਾਂਜੀ ਦਾ ਘਰੋਂ ਛਿੜ ਗਿਆ ਅਸੀਂ ਉਸ ਕਹਿੰਦੇ ਉਹ ਬੰਦੇ ਫੜੇ ਜਾਲ ਸਾਨੂੰ ਇਹ ਹੁਣ ਉਹ ਮੋਟਾ ਸਕਦਾ ਨਹੀਂ ਆ ਉਹ ਮੋੜ ਨਹੀਂ ਸਕਦਾ ਹੈਗਾ ਸਾਨੂੰ ਜੋ ਘਾਟਾ ਪਿਆ ਉਹ ਕਦੇ ਪੂਰਾ ਨਹੀਂ ਹੋ ਸਕਦਾ। ਹਾਂ ਜੀ ਸੰਜੀਪ ਬਗਲਗਰੀ ਭਾਜ ਦੇ ਚਰਚੇ ਬਹੁਤ ਹੀ ਕਬੱਡੀ ਵੀ ਬਹੁਤ ਵਧੀਆ ਖੇਡਦੇ ਸੀ। ਹਾਂ ਜੀ ਉਹਨਾਂ ਦੀ ਮਦਰੀ ਬਹੁਤ ਇੱਜ਼ਤਮਾਨ ਬਹੁਤ ਸੀ ਪੰਜਾਬ ਦੇ ਵਿੱਚ। ਹਾਂ ਜੀ ਬਹੁਤ ਜ਼ਿਆਦਾ ਸੀਗਾ ਇਹਨਾਂ ਦਾ ਬੰਦਾ ਕੋਈ ਦੁਨੀਆ ਤੇ ਹੋ ਨਹੀਂ ਸਕਦਾ। ਜਿੱਦਾਂ ਉਹਨੇ ਸਾਰੇ ਬੱਚਿਆਂ ਨੂੰ ਉਹਨੇ ਕਿਹਾ ਸੀਗਾ ਵੀ ਨਸ਼ੇ ਤੋਂ ਮੈਂ ਬਚਾਉਂਗਾ ਸਾਰਿਆਂ ਨੂੰ ਸਾਰਿਆਂ ਨੂੰ ਕਬੱਡੀ ਖੜਾਉਂਗਾ ਉਹ ਸਾਰੇ ਬੱਚਿਆਂ ਨੂੰ ਕਹਿੰਦਾ ਸੀਗਾ ਤੁਸੀਂ ਮੋਰੇ ਹੋ ਕੇ ਕੰਮ ਕਰੋ। ਮੈਂ ਮੇਰੇ ਤੋਂ ਬਾਅਦ ਜਿੱਦਾਂ ਵੀ ਆ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਕੰਮ ਤੇ ਲਾਵਾਂਗਾ। ਪ੍ਰਸ਼ਾਸਨੋਂ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਅਜੇ ਤੱਕ ਇਸ ਟਾਈਮ ਤੱਕ ਕੋਈ ਨਹੀਂ ਦੀਦੀ ਹੈਗੀ ਕੋਈ ਕਾਰਵਾਈ ਕਰਨੀ ਚਾਹੀਦੀ ਆ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਸਾਰੇ ਮੰਗ ਕਰਦੇ ਆ ਵੀ ਕਾਰਵਾਈ ਹੋਣੀ ਚਾਹੀਦੀ ਆ ਸਹੀ ਦੀ ਆ ਕਾਰਵਾਈ ਹੋਣੀ ਚਾਹੀਦੀ ਹੋਣੀ ਚਲਗੇ ਇਸ ਅਸਵਾਦ ਮੇਰਾ ਕੋਈ ਗੱਲ ਨਹੀਂ ਆਉਂਦੀ ਜਾਕੇ ਸੰਦ ਉਹ ਚੰਗਾ ਵਧੀਆ ਸੀ ਬੱਚਿਆਂ ਨਾਲ ਪਿਆਰ ਕਰਦੇ ਸੀ ਬੱਚਿਆਂ ਨੂੰ ਕਬੱਡੀ ਚ ਪੂਰਾ ਨਾਂ ਸੀ ਭਾਜੀ ਹੋਣ ਦਾ ਕਿ ਅਣਜਾਣੇ ਫੱਤੇ ਬੰਦਿਆਂ ਵੱਲੋਂ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਕੱਲ ਹਾਂਜੀ ਮਾਤਾ ਜੀ ਕਹਿਣਾ ਚਾਹੋਗੇ ਕੀ ਕਹਿੰਨੇ ਆ ਵੀਰਾਂ ਦੁੱਖ ਬਹੁਤ ਆ ਸਾਨੂੰ ਕਿੱਥੋਂ ਉਹਦੇ ਦੁਸ਼ਮਣ ਇਹ ਬੈਠੇ ਸੀ ਜਿਨ੍ਹਾਂ ਨੇ ਘੇਰ ਲਿਆ ਉਹਨੂੰ ਕੀ ਕਰ ਸਕਦੇ ਹੁਣ ਉੱਥੇ ਕਿਸੇ ਦੀ ਪੇਛੇ ਥੜੋ ਗਈ ਆ ਉੱਥੇ ਕਿਸੇ ਦੀ ਪੇਛੇ ਨਹੀਂ ਗਈ ਕੀ ਕਹਿ ਸਕਦੇ ਆ ਠੀਕ ਹੈ ਕੱਲੇ ਕੱਲੇ ਨੂੰ ਘੋੜ ਲੈਂਦਾ ਕੱਲੇ ਕੱਲੇ ਨੂੰ ਤੇ ਵੇਖ ਲੈਂਦਾ 34 ਉਹ ਤੇ ਗੱਲ ਉਹਨੂੰ ਕਿੱਦਾਂ ਘੇਰ ਲਿਆ ਕੀ ਪਤਾ ਕਿਹੜੇ ਚੱਕਰ ਚ ਘੇਰਿਆ ਉਹਨੂੰ ਸੈਸ਼ਨ ਨੂੰ ਚਾਹੀਦਾ ਆ ਉਹਦਾ ਜਲਦੀ ਤੋਂ ਜਲਦੀ ਉਹਨਾਂ ਨੂੰ ਫੜਿਆ ਜਾਣਾ ਚਾਹੀਦਾ ਆ ਕਿ ਜਿੰਨਾਂ ਸਰਚਾਂ ਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਅਸੀਂ ਕੋਈ ਵੀ ਗੱਲ ਨਹੀਂ ਕਰਨੀ ਪ੍ਰਸ਼ਾਸਨ ਸਾਡਾ ਸਾਥ ਨਹੀਂ ਦੇਂਦਾ ਪ੍ਰਸ਼ਾਸਨ ਨੂੰ ਚਾਹੀਦਾ ਜਲਦੀ ਤੋਂ ਜਲਦੀ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਹਾਂਜੀ ਮਾਤਾ ਜੀ ਕੀ ਜਣਾ ਚਾਹੋ ਕੋਈ ਜੋਤੀ ਕਹਿਣਾ ਵੀ ਅਸੀਂ ਕੁਝ ਪਤਾ ਹੀ ਨਹੀਂ ਲੱਗਦਾ ਵੀ ਕੀ ਕਹੀਏ ਅਸੀਂ ਸਮਝ ਨਹੀਂ ਆਉਂਦੀ ਇਸ ਗੱਲ ਦੀ ਕਿ ਕੀ ਵਿਦਿਆਨਾ ਬਣਿਆ ਤੇ ਕੀ ਕਹੀਏ ਕਬੱਡੀ ਦੇ ਵਿੱਚ ਨਾਮ ਸੀ ਭਾਜੀ ਹੁਣਾਂ ਦਾ ਪੂਰਾ ਬਹੁਤ ਜ਼ਿਆਦਾ ਹੁਣ ਜੇ ਕਬੱਡੀ ਦਾ ਹੋ ਕੇ ਮੈਚ ਗਿਆ ਵਾ ਕਿਤੇ ਦੁਨੀਆਂ ਸਾਰੀ ਆ ਕੇ ਵੇਂਦੀ ਸੀ ਕਿਤੇ ਇੰਨਾ ਸੋਹਣਾ ਕਿਤੇ ਖੁਸ਼ ਹੁੰਦੇ ਲੋਕੀ ਵੇਖ ਵੇਖ ਕੇ ਕਿਤੇ ਸਾਡੇ ਪਿੰਡ ਦੇ ਵਿੱਚ ਇਦਾਂ ਹੁੰਦਾ ਜਿੱਦਾਂ ਕੋਈ ਬਹੁਤ ਜ਼ਿਆਦਾ ਆਨੰਦਪੁਰ ਸਾਹਿਬ ਨਾਲੋਂ ਵੀ ਜ਼ਿਆਦਾ ਭਾਰੀ ਮੇਲਾ ਹੁੰਦਾ ਕਿਤੇ ਗੱਡੀ ਖਿਲਾਰ ਨੂੰ ਤਾਂ ਨਹੀਂ ਲੱਗਦਾ ਕਿਤੇ ਜਨਾਨੀਆਂ ਵਾਸਤੇ ਵੱਖਰੀਆਂ ਕੁਰਸੀਆਂ ਲਾਈਆਂ ਦਿਆਂ ਹੀ ਕਿਤੇ ਇੰਨਾ ਚਾਨਹ ਹੀ ਸਾਡੇ ਪਿੰਡ ਚ ਟੂਰਨਾਮੈਂਟ ਹੋਣਾ ਸਾਡੇ ਪਿੰਡ ਚ ਟੂਰਨਾਮੈਂਟ ਇਹ ਦਿੱਲੀ ਤਾਂ ਹੀ ਮਸ਼ਹੂਰੀ ਲੋਕੀ ਆਏ ਸੀ ਵੇਖਣ ਆਰ ਕੇ ਕੁਰਸੀ ਪ੍ਰਸ਼ਾਸਨ ਵਾਲੇ ਕਿੱਦਾਂ ਦਾ ਕਹਿ ਰਹੇ ਕਿਹਾ ਜਾ ਰਿਹਾ ਹੈ ਟੂਰਨਾਮੈਂਟ ਆਪ ਮਿਲੇਗਾ ਭਾਈ ਨੂੰ ਕੋਈ ਪਤਾ ਨਹੀਂ ਹੁਣ ਉਹ ਤੇ ਸਰਕਾਰ ਨੂੰ ਆ ਪਤਾ ਚਾਹੀਦਾ ਹੈ ਮਿਲਣਾ ਧੰਨਵਾਦ ਜੀ ਵੇਖੋ ਜੀ ਇੱਥੇ ਸਾਡੀਆਂ ਬੀਬੀਆਂ ਮਾਤਾਵਾਂ ਬਹੁਤ ਸਹਿਮ ਦਾ ਮਾਹੌਲ ਆਪਾਂ ਕਹਿ ਸਕਦੇ